ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ ਕਰੈ ਨਿਤ ਜੀਉ ਦਾਲ। ਪਨੀਆ ਸ਼ਾਗਨੀ ਕਾ ਅਨਾਜ ਮੰਗੋ ਸਤ ਸੀਕਾ। ਪਨੀਆ ਸ਼ਾਗਨੀ ਕਾ ਅਨਾਜ ਮੰਗੋ ਸਤ ਸੀਕਾ। ਅਨਾਜ ਮੰਗੋ ਸਤ ਸੀਕਾ। ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ
ਕਾਜ ਸਵਾਰਤਾ।
ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ,
ਤਿਨ ਕੇ ਕਾਜ ਸਵਾਰਤਾ।
ਗਉ ਭੈਸ ਮੰਗੋ ਲਵੇਰੀ, ਇਕ ਤਾਜਨ ਤੁਰੀ ਚੰਗੇਰੀ। ਗਉ ਭੈਸ
ਇਕ ਤਾਜਨ ਤੁਰੀ ਚੰਗੇਰੀ।
ਕਰ ਚੰਗੀ ਜਨ ਧੰਨਾ ਲੇਵੇ ਮੰਗੀ। ਕਰ ਕੀ ਚੰਗੀ
ਜਨ ਧੰਨਾ
ਲੇਵੇ ਮੰਗੀ। ਜੋ ਜਨ ਤੁਮਰੀ ਭਗਤ ਕਰੰਤੇ
ਤਿਨ ਕੇ ਕਾਜ ਸਵਾਰਤਾ।
ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ।
ਤਿਨ ਕੇ
ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ, ਗੋਪਾਲ
ਆਰਤਾ, ਗੋਪਾਲ,
ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ, ਗੋਪਾਲ
ਤੇਰਾ
ਆਰਤਾ, ਗੋਪਾਲ ਤੇਰਾ ਆਰਤਾ। ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ,
ਤਿਨ ਕੇ ਕਾਜ ਸਵਾਰਤਾ,
ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ। ਵਾਹਿਗੁਰੂ। ਜਲ ਤੇ ਥਲ ਕਰ ਥਲ ਤੇ ਕੂਆ, ਕੂਪ ਤੇ ਮੇਰ ਕਰਾਵੇ, ਕੂਪ ਤੇ ਮੇਰ ਕਰਾਵੇ। ਜਲ ਤੇ ਥਲ ਕਰ ਥਲ ਤੇ ਕੂਆ, ਕੂਪ ਤੇ ਮੇਰ ਕਰਾਵੇ। ਜਲ ਤੇ ਥਲ ਕਰ ਥਲ ਤੇ ਕੂਆ, ਕੂਪ ਤੇ ਮੇਰ ਕਰਾਵੇ, ਕੂਪ ਤੇ ਮੇਰ ਕਰਾਵੇ। ਜਲ ਤੇ ਥਲ ਕਰ
ਥਲ ਤੇ ਕੂਆ, ਕੂਪ ਤੇ ਮੇਰ ਕਰਾਵੇ,
ਕੂਪ ਤੇ ਮੇਰ ਕਰਾਵੇ। ਧਰਤੀ ਤੇ ਆਕਾਸ਼ ਚੜਾਵੇ, ਚੜੇ ਆਕਾਸ਼ ਗਿਰਾਵੇ। ਧਰਤੀ ਤੇ ਆਕਾਸ਼ ਚੜਾਵੇ, ਚੜੇ ਆਕਾਸ਼ ਗਿਰਾਵੇ। ਧਰਤੀ ਤੇ ਆਕਾਸ਼
ਚੜਾਵੇ, ਚੜੇ ਆਕਾਸ਼
ਗਿਰਾਵੇ। ਜਲ ਤੇ ਥਲ ਕਰ ਥਲ ਤੇ ਕੂਪ ਤੇ ਮੇਰ ਕਰਾਵੇ, ਕੂਪ ਤੇ ਮੇਰ ਕਰਾਵੇ। ਜਲ ਤੇ ਰਾਜਾ ਸਮ ਮਿਤ ਨਹੀਂ ਜਾਣੀ ਤੇਰੀ, ਰਾਜਾ
ਜਾਨੀ ਤੇਰੀ।
ਰਾਜਾ ਸਮ ਮਿਤ ਨਹੀਂ ਜਾਣੀ ਤੇਰੀ।
ਰਾਜਾ ਸਮ ਮਿਤ ਨਹੀਂ ਜਾਣੀ ਤੇਰੀ।
ਤੇਰੇ ਸੰਤਨ ਕੀ ਹੋ ਚੇਰੀ, ਤੇਰੇ ਸੰਤਨ ਕੀ ਹੋ ਚੇਰੀ, ਤੇਰੇ ਸੰਤਨ ਕੀ ਹੋ
ਚੇਰੀ, ਤੇਰੇ ਸੰਤਨ ਕੀ ਹੋ ਚੇਰੀ।
ਤੇਰੇ ਸੰਤਨ ਕੀ ਹੋ ਚੇਰੀ, ਤੇਰੇ ਸੰਤਨ ਕੀ ਹੋ ਚੇਰੀ, ਤੇਰੇ ਸੰਤਨ
ਕੀ ਹੋ ਚੇਰੀ, ਤੇਰੇ ਸੰਤਨ ਕੀ ਹੋ
ਚੇਰੀ। ਜਲ ਤੇ ਥਲ ਕਰ ਥਲ ਤੇ ਕੂਆ, ਕੂਪ ਤੇ ਮੇਰ ਕਰਾਵੇ, ਕੂਪ ਤੇ ਮੇਰ ਕਰਾਵੇ। ਜਲ ਤੇ ਕੂਪ ਤੇ ਮੇਰ ਕਰਾਵੇ। ਭੇਖਾਰੀ ਤੇ ਰਾਜ ਕਰਾਵੇ, ਭੇਖਾਰੀ। ਹਸਤੋ ਜਾਏ ਆਵੇ, ਹਸਤੋ ਜਾਏ
ਰੋਵਤ ਸੋ ਰੋਵਤ ਆਵੇ।
ਰੋਵਤ ਜਾਏ ਸੋ ਹਸੇ, ਰੋਵਤ ਜਾਏ ਸੋ ਹਸੇ, ਰੋਵਤ ਜਾਏ ਸੋ
ਹਸੈ, ਰੋਵਤ ਜਾਏ ਸੋ ਹਸੈ।
ਬਸਤੂ ਹੋਏ ਹੋਏ ਸੋ ਊਜਰ, ਊਜਰ ਹੋਏ ਸੋ ਬਸੈ। ਬਸਤੂ
ਹੋਏ ਸੋ ਊਜਰ।
ਊਜਰ ਹੋਏ ਸੋ ਬਸੇ, ਊਜਰ ਹੋਏ ਸੋ
ਬਸੈ।
ਧਰਤੀ ਤੇ ਆਕਾਸ਼ ਚੜਾਵੇ, ਚੜੇ ਆਕਾਸ਼ ਗਿਰਾਵੇ।
ਧਰਤੀ ਤੇ ਆਕਾਸ਼ ਚੜਾਵੇ, ਚੜੇ ਆਕਾਸ਼
ਗਿਰਾਵੇ। ਜਲ ਤੇ ਥਲ ਕਰ ਥਲ ਤੇ ਕੂਆ, ਕੂਪ ਤੇ ਮੇਰ ਕਰਾਵੇ, ਕੂਪ ਤੇ ਮੇਰ ਕਰਾਵੇ। ਜਲ ਤੇ ਥਲ ਕਰ ਥਲ ਤੇ ਕੂਆ,
ਕੂਪ ਤੇ ਮੇਰ ਕਰਾਵੇ,
ਕੂਪ ਤੇ ਮੇਰ ਕਰਾਵੇ। ਭੇਖਾਰੀ ਤੇ ਰਾਜ ਕਰਾਵੇ,
ਭੇਖਾਰੀ ਰਾਜ ਕਰਾਵੇ।
ਰਾਜਾ ਤੇ ਭੇਖਾਰੀ, ਰਾਜਾ ਤੇ ਭੇਖਾਰੀ, ਰਾਜਾ ਤੇ ਭੇਖਾਰੀ,
ਰਾਜਾ ਤੇ ਭੇਖਾਰੀ।
ਕਲ ਮੂਰਖ ਤੇ ਪੰਡਿਤ ਕਰਬੋ, ਪੰਡਿਤ ਤੇ ਮੁਗਧਾਰੀ। ਕਲ ਮੂਰਖ ਤੇ
ਪੰਡਿਤ ਕਰਬੋ,
ਪੰਡਿਤ ਤੇ ਮੁਗਧਾਰੀ, ਪੰਡਿਤ
ਤੇ ਮੁਗਧਾਰੀ।
ਧਰਤੀ ਤੇ ਆਕਾਸ਼ ਚੜਾਵੇ, ਚੜੇ ਆਕਾਸ਼ ਗਿਰਾਵੇ।
ਧਰਤੀ ਤੇ ਆਕਾਸ਼ ਚੜਾਵੇ,
ਚੜੇ ਆਕਾਸ਼ ਗਿਰਾਵੇ। ਜਲ ਤੇ ਥਲ ਕਰ ਥਲ ਤੇ ਕੋ, ਕੂਪ ਤੇ ਮੇਰ ਕਰਾਵੇ, ਕੂਪ ਤੇ ਮੇਰ ਕਰਾਵੇ। ਜਲ ਤੇ ਥਲ ਕਰ ਥਲ ਤੇ ਕੋ, ਕੂਪ ਤੇ ਮੇਰ ਕਰਾਵੇ, ਕੂਪ ਤੇ ਮੇਰ ਕਰਾਵੇ। ਨਾਰੀ ਤੇ ਜੋ ਪੁਰਖ ਕਰਾਵੇ, ਨਾਰੀ ਵਾਹਿਗੁਰੂ। ਨਾਰੀ ਤੇ ਜੋ ਪੁਰਖ ਕਰਾਵੇ।
ਨਾਰੀ ਤੇ ਜੋ ਪੁਰਖ ਕਰਾਵੇ।
ਪੁਰਖਨ ਤੇ ਜੋ ਨਾਰੀ, ਪੁਰਖਨ ਤੇ ਜੋ ਨਾਰੀ, ਪੁਰਖਨ ਤੇ ਜੋ ਨਾਰੀ,
ਪੁਰਖਨ ਤੇ ਜੋ ਨਾਰੀ,
ਪੁਰਖਨ ਤੇ ਜੋ ਨਾਰੀ, ਪੁਰਖਨ ਤੇ ਜੋ ਨਾਰੀ, ਪੁਰਖਨ ਤੇ ਜੋ ਨਾਰੀ,
ਪੁਰਖਨ ਤੇ ਜੋ ਨਾਰੀ।
ਕਹੋ ਕਬੀਰ ਸਾਧੂ ਕੋ ਪ੍ਰੀਤਮ, ਤਿਸ ਮੂਰਤ ਬਲਿਹਾਰੀ। ਕਹੋ ਕਬੀਰ
ਸਾਧੂ ਕੋ ਪ੍ਰੀਤਮ, ਤਿਸ ਮੂਰਤ ਬਲਿਹਾਰੀ।
ਕਹੋ ਕਬੀਰ ਸਾਧੂ ਕੋ ਪ੍ਰੀਤਮ, ਤਿਸ ਮੂਰਤ ਬਲਿਹਾਰੀ, ਤਿਸ ਮੂਰਤ
ਬਲਿਹਾਰੀ।
ਧਰਤੀ ਤੇ ਆਕਾਸ਼ ਚੜਾਵੇ, ਚੜੇ ਆਕਾਸ਼ ਗਿਰਾਵੇ।
ਧਰਤੀ ਤੇ ਆਕਾਸ਼ ਚੜਾਵੇ,
ਚੜੇ ਆਕਾਸ਼ ਗਿਰਾਵੇ। ਜਲ ਤੇ ਥਲ ਕਰ ਥਲ ਤੇ ਕੋ ਕੂਪ ਤੇ ਮੇਰ ਕਰਾਵੇ, ਕੂਪ ਤੇ ਮੇਰ ਕਰਾਵੇ। ਜਲ ਤੇ ਥਲ ਕਰ ਥਲ ਤੇ ਕੋ
ਕੂਪ ਤੇ ਮੇਰ ਕਰਾਵੇ, ਕੂਪ ਤੇ ਮੇਰ ਕਰਾਵੇ।
ਧਰਤੀ ਤੇ ਆਕਾਸ਼ ਚੜਾਵੇ, ਚੜੇ ਆਕਾਸ਼ ਗਿਰਾਵੇ। ਧਰਤੀ ਤੇ ਆਕਾਸ਼
ਚੜਾਵੇ,
ਧਰਤੀ ਤੇ ਆਕਾਸ਼ ਚੜਾਵੇ, ਚੜੇ ਆਕਾਸ਼ ਗਿਰਾਵੇ।
ਧਰਤੀ ਤੇ ਆਕਾਸ਼ ਚੜਾਵੇ,
ਚੜੇ ਆਕਾਸ਼ ਗਿਰਾਵੇ। ਜਲ ਤੇ ਥਲ ਕਰ ਥਲ ਤੇ ਕੋ ਕੂਪ ਤੇ ਮੇਰ ਕਰਾਵੇ, ਕੂਪ ਤੇ ਮੇਰ ਕਰਾਵੇ। ਜਲ ਤੇ ਥਲ ਕਰ ਥਲ ਤੇ ਕੋ ਕੂਪ ਤੇ ਮੇਰ ਕਰਾਵੇ, ਕੂਪ ਤੇ ਮੇਰ ਕਰਾਵੇ, ਕੂਪ ਤੇ ਮੇਰ ਕਰਾਵੇ, ਕੂਪ ਤੇ ਮੇਰ ਕਰਾਵੇ। ਕਿਆ ਜਾਣੋ ਕਿਛ ਹਰ ਕੀਆ, ਭਇਓ ਕਬੀਰ ਕਬੀਰ। ਕਿਆ ਜਾਣੋ ਕਿਛ ਹਰ ਭਇਓ ਕਬੀਰ ਕਬੀਰ।
ਕੀਆ,
ਕਿਆ ਜਾਣੋ ਕਿਛ ਹਰ ਕੀਆ, ਭਇਓ ਕਬੀਰ ਕਬੀਰ, ਕਿਆ ਜਾਣੋ ਕਿਛ ਹਰ
ਕੀਆ ਭਇਓ ਕਬੀਰ ਕਬੀਰ।
ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ ਕਬੀਰ। ਨਾ
ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ।
ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ। ਨਾ
ਕੀਆ ਨਾ ਕਰੇਂਗੇ,
ਨਾ ਕਰ ਸਕੇ ਸਰੀਰ।
ਕਿਆ ਜਾਣੋ ਕਿਛ ਹਰ ਕੀਆ ਭਇਓ ਕਬੀਰ ਕਬੀਰ।
ਕਿਆ ਜਾਣੋ ਕਿਛ ਹਰ ਕੀਆ ਭਇਓ ਕਬੀਰ ਕਬੀਰ। ਕਿਆ ਜਾਣੋ ਕਿਛ
ਹਰ ਕੀਆ ਭਇਓ ਕਬੀਰ।
ਕਰੋ ਸਾਰੇ ਕਿਰਪਾ। ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ ਕਬੀਰ। ਨਾ
ਕੀਆ ਨਾ ਕਰ ਸਕੇ ਸਰੀਰ।
ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ। ਨਾ
ਕੀਆ ਨਾ ਕਰੇਂਗੇ, ਨਾ ਕਰ
ਸਕੇ ਸਰੀਰ। ਕਿਆ ਜਾਣੋ ਕਿਛ ਹਰ ਕੀਆ ਭਇਓ ਕਬੀਰ ਕਬੀਰ। ਕਿਆ ਜਾਣੋ ਕਿਛ ਹਰ ਕੀਆ ਭਇਓ ਕਬੀਰ ਕਬੀਰ। ਭਇਓ ਕਬੀਰ ਕਬੀਰ, ਭਇਓ ਕਬੀਰ ਕਬੀਰ। ਸਤਿਗੁਰੂ ਜੀ ਦਾ ਕੋਟਾਨ ਕੋਟਾਨ ਸ਼ੁਕਰ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਸਾਡੇ ਸਭਨਾਂ ਉੱਪਰ ਅਪਾਰ ਬਖਸ਼ਿਸ਼ ਕੀਤੀ ਹੈ। ਸਤਿਗੁਰੂ ਜੀ ਨੇ ਆਪਣਾ ਜਸ ਗਾਇਨ ਕਰਨ ਦਾ ਇਹ ਬਲ ਉਦਮ ਬਖਸ਼ਿਸ਼ ਕੀਤਾ ਹੈ। ਆਪ ਕਿਰਪਾ ਕਰਕੇ ਸਤਿਗੁਰੂ ਜੀ ਨੇ ਆਪਣੀ ਸੇਵਾ ਲਈ ਹੈ। ਸੋ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਕੋਟਾਨ ਕੋਟ ਸ਼ੁਕਰਾਨਾ। ਆਪ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ, ਸਮੂਹ ਪ੍ਰਬੰਧਕ ਵੀਰਾਂ ਦਾ ਧੰਨਵਾਦ, ਸਾਡੇ ਵੀਰ ਭਾਈ ਮਨਦੀਪ ਸਿੰਘ ਜੀ ਜਿਨ੍ਹਾਂ ਨੇ ਹੁਕਮ ਲਾਇਆ ਆਪ ਸੰਗਤਾਂ ਦੇ ਦਰਸ਼ਨ ਕਰਵਾਏ, ਉਹਨਾਂ ਦਾ ਧੰਨਵਾਦ। ਸਤਿਗੁਰੂ ਜੀ ਕਿਰਪਾ ਕਰਨ, ਸਾਡੇ ਸਭਨਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਨ ਜੀ। ਇਹ ਮਨਾਏ ਹੋਏ ਦਿਹਾੜੇ ਸਫਲੇ ਤਾਂ ਹੀ ਨੇ ਜੇ ਸਤਿਗੁਰੂ ਜੀ ਦਾ ਉਪਦੇਸ਼ ਆਪਣੇ ਹਿਰਦੇ ਦੇ ਵਿੱਚ ਵਸਾ ਕੇ ਜਾਈਏ ਤੇ ਆਪਣੇ ਜੀਵਨ 'ਚ ਉਹਨੂੰ ਢਾਲੀਏ ਤਾਂ ਜੋ ਸਾਡਾ ਜੀਵਨ ਸਫਲਾ ਹੋ ਸਕੇ। ਆਓ ਸਾਰੇ ਰਲ ਕੇ ਹੁਣ ਆਪਾਂ ਆਨੰਦ ਸਾਹਿਬ ਜੀ ਬਾਣੀ ਦੇ ਨਾਲ ਜੁੜੀਏ ਜੀ। ਉਸ ਤੋਂ ਬਾਅਦ ਅਰਦਾਸ ਸਮਾਪਤੀ ਹੈ। ਸੋ ਭੁੱਲ ਚੁੱਕ ਦੀ ਖਿਮਾ ਜੀ, ਸਾਰੇ ਅਸੀਸ ਬਖਸ਼ਿਸ਼ ਕਰੋ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸਾਧ ਸੰਗਤਾਂ, ਉਹਨਾਂ ਮਹਾਨ ਭਗਤਾਂ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਦਰਜ ਹੈ, ਤਿਨਾਂ ਨੂੰ ਸਮਰਪਿਤ ਅੱਜ ਦੇ ਸਮਾਗਮ ਵਿੱਚ ਸ਼ਾਮ ਦੀ ਦੀਵਾਨ ਸਜਾਏਗੀ ਆਪ ਜੀ ਸੋ ਦਾਇਰਾ ਸਾਹਿਬ ਬਾਣੀ ਤੋਂ ਪਾਠ ਉਪਰੰਤ ਗੁਰਬਾਣੀ ਕੀਰਤਨ ਦਾ ਪ੍ਰਵਾਹ ਚੱਲੇ, ਜਿਸ ਵਿੱਚ ਆਪ ਜੀ ਦੇ ਨਾਲ ਭਾਈ ਸਾਹਿਬ ਭਾਈ ਭੁਪਿੰਦਰ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ, ਤਿਨਾਂ ਪਾਸੋਂ ਆਪ ਜੀ ਨੇ ਗੁਰਬਾਣੀ ਕੀਰਤਨ ਸਰਵਣ ਕਰਨਾ ਕੀਤਾ। ਭਾਈ ਸਾਹਿਬ ਜੀ ਦਾ ਆਪਾਂ ਪਹਿਲਾਂ ਬੇਨਤੀ ਕੀਤੀ ਗਈ, ਉਹਨਾਂ ਨੇ ਬੇਨਤੀ ਨੂੰ ਮੰਨ ਕੇ ਤਕਰੀਬਨ 1.75 ਘੰਟੇ ਲਗਾਤਾਰ ਉਹਨਾਂ ਨੇ ਕੀਰਤਨ ਰਾਹੀਂ ਆਪ ਜੀ ਨਾਲ ਸਾਂਝ ਪਾਈ ਹੈ, ਕਿਉਂਕਿ ਸਮਾਂ ਮਹਿਸੂਸ ਨਹੀਂ ਹੋਇਆ, ਇਸ ਕਰਕੇ ਕਿ ਭਾਈ ਸਾਹਿਬ ਜੀ ਨੇ ਨਾਲ ਨਾਲ ਸੰਗਤਾਂ ਨੂੰ ਵੀ ਕੀਰਤਨ ਕਰਾਇਆ ਤੇ ਸੰਗਤਾਂ ਨੇ ਵੀ ਉਸੇ ਪਿਆਰ ਦੇ ਵਿੱਚ ਉਹਨਾਂ ਦਾ ਸਾਥ ਦਿੱਤਾ ਹੈ ਤੇ ਬੜੇ ਪਿਆਰ ਦੇ ਵਿੱਚ ਉਹਨਾਂ ਨੇ ਮਹਾਰਾਜ ਦੀ ਹਜ਼ੂਰੀ ਅੰਦਰ ਜੁੜ ਕੇ ਇਹ ਆਪ ਸੰਗਤਾਂ ਨੂੰ ਗੁਰਬਾਣੀ ਕੀਰਤਨ ਸਰਵਣ ਕਰਾਇਆ। ਇਸੇ ਤਰ੍ਹਾਂ ਮਾਲਕ ਕਿਰਪਾ ਕਰੇ, ਹੋਰ ਚੜ੍ਹਦੀਆਂ ਕਲਾਂ 'ਚ ਇਸੇ ਤਰ੍ਹਾਂ ਸੇਵਾਵਾਂ ਲੈਣ। ਸੋ ਭਾਈ ਸਾਹਿਬ ਜੀ ਦਾ ਇੱਥੋਂ ਦੀਆਂ ਸੰਗਤਾਂ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬੇਨਤੀ ਨੂੰ ਮੰਨ ਕੇ ਆਪ ਸੰਗਤਾਂ ਦੇ ਨਾਲ ਕੀਰਤਨ ਰਾਹੀਂ ਸਾਂਝ ਪਾਈ। ਸੋ ਸਾਧ ਸੰਗਤਾਂ ਪ੍ਰਤੀ ਬੇਨਤੀ ਹੈ ਕਿ 1 ਸਤੰਬਰ ਨੂੰ ਜੋ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਮਨਾਏ ਜਾਂਦੇ ਨੇ, ਉਹਨਾਂ ਨੂੰ ਸਮਰਪਿਤ ਜੋ ਸਹਿਜ ਪਾਠ ਕੱਲ੍ਹ ਤੋਂ ਆਰੰਭ, ਅੱਜ ਤੋਂ ਆਰੰਭ ਹੋ ਚੁੱਕੇ ਨੇ। ਸੋ ਅੰਮ੍ਰਿਤ ਵੇਲੇ 7, 6:45 ਵਜੇ ਤੋਂ ਲੈ ਕੇ 9 ਵਜੇ ਦੇ ਤੱਕ ਕਰੀਬ ਸਹਿਜ ਪਾਠ ਗੁਰਦੁਆਰਾ ਸਾਹਿਬ ਚੱਲਦਾ ਹੈ। ਸ਼ਾਮ ਨੂੰ 4:30 ਵਜੇ ਤੋਂ ਲੈ ਕੇ 6:30 ਵਜੇ ਤੱਕ ਸਹਿਜ ਪਾਠ ਨਾਲ ਨਾਲ ਸਕਰੀਨ ਤੇ ਵੀ ਚੱਲਦਾ ਹੈ। ਜੋ ਉਹਨਾਂ ਸੰਗਤਾਂ ਨੇ ਲਾਹਾ ਲੈਣਾ ਹੋਵੇ, ਉਹ ਨਾਲ ਨਾਲ ਬੈਠ ਕੇ ਆਪ ਵੀ ਬਾਣੀ ਦਾ ਲਾਹਾ ਪ੍ਰਾਪਤ ਕਰ ਸਕਦੇ ਨੇ। ਕਥਾ ਇਸ ਮਹੀਨੇ ਚੱਲ ਸੋ 24 ਅਗਸਤ ਤੋਂ ਲੈ ਕੇ 31 ਅਗਸਤ ਤੱਕ ਪਾਠ, ਸਹਿਜ ਪਾਠ ਵੀ 31 ਅਗਸਤ ਤੱਕ ਚੱਲੇਗਾ ਤੇ 24 ਅਗਸਤ ਤੋਂ ਲੈ ਕੇ 31 ਅਗਸਤ ਤੱਕ ਨੌਵੇਂ ਮਹੱਲੇ ਪਾਤਸ਼ਾਹ ਜੀ ਦੇ ਜਿਹੜੇ ਸ਼ਲੋਕ ਨੇ, ਸੁੰਜਾ ਸ਼ਲੋਕ, ਉਹਨਾਂ ਦੀ ਕਥਾ ਹੋਵੇਗੀ ਸ਼ਾਮ ਨੂੰ 7:30 ਤੋਂ 8:30 ਵਜੇ ਤੱਕ। ਹਰ ਰੋਜ਼ 24 ਤਰੀਕ ਤੋਂ ਲੈ ਕੇ 31 ਤਰੀਕ ਤੱਕ 7:30 ਵਜੇ ਤੋਂ ਲੈ ਕੇ 8:30 ਵਜੇ ਤੱਕ ਉਹਨਾਂ ਸ਼ਲੋਕਾਂ ਦੀ ਲੜੀਵਾਰ ਕਥਾ ਹੋਵੇਗੀ। ਸੋ ਆਪ ਸਾਰੀਆਂ ਸੰਗਤਾਂ ਨੇ ਇਸੇ ਤਰ੍ਹਾਂ ਲਾਹਾ ਪ੍ਰਾਪਤ ਕਰਨ ਦੀ ਕਿਰਪਾਲਤਾ ਕਰਨੀ ਜੀ। ਗੁਰੂ ਕੇ ਲੰਗਰ ਚੱਲ ਰਹੇ ਨੇ, ਆਪ ਸਾਰੀਆਂ ਸੰਗਤਾਂ ਨੇ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਆਨੰਦ ਸਾਹਿਬ ਜੀ ਦਾ ਪਾਠ ਹੋਵੇਗਾ, ਉਪਰੰਤ ਅਰਦਾਸ ਬੇਨਤੀ ਦੇਗ ਲੈ ਕੇ ਆਪ ਜੀ ਨੇ ਜਾਣ ਦੀ ਕਿਰਪਾਲਤਾ ਕਰਨੀ ਜੀ। ਆਓ ਆਨੰਦ ਸਾਹਿਬ ਜੀ ਦੀ ਬਾਣੀ ਨਾਲ ਜੁੜਨਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ।